ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਫੇਰ ਜਿਹੜੀ ਅਸੀਂ ਇੱਕ ਨਵੀਂ ਵੀਡੀਓ ਫੇਸ ਦੇ ਅਕੋਰਡਿੰਗ ਲੈ ਕੇ ਆਏ ਹਾਂ ਕਿ ਫੇਸ ਨੂੰ ਅਸੀਂ ਕਿਹੜੀ ਚੀਜ਼ ਲਗਾਈਏ ਕਿ ਸਾਡਾ ਫੇਸ ਜਿਹੜਾ ਵਾ, ਜਿਨ੍ਹਾਂ ਦੇ ਫੇਸ ਤੇ ਡਲਨੈਸ, ਡਰਾਈਨੈਸ ਬਹੁਤ ਜ਼ਿਆਦਾ ਹੋ ਗਈ ਆ, ਉਹ ਐਜ਼ ਏ ਨਾਈਟ ਫੇਸ਼ੀਅਲ ਅਸੀਂ ਕਿਹੜੀ ਚੀਜ਼ ਯੂਜ਼ ਕਰਾਂਗੇ ਕਿ ਸਿਰਫ 2-4 ਮਿੰਟ ਦੀ ਮਸਾਜ ਦੇ ਨਾਲ ਜਿਹੜਾ ਸਾਡਾ ਫੇਸ ਵਾ ਇੱਕਦਮ ਜਿਹੜਾ ਵਾ ਉਹ ਸ਼ਾਈਨੀ ਤੇ ਜਿਹੜੀ ਉਹਦੇ ਤੇ ਡਰਾਈਨੈਸ ਵਾ ਉਹ ਬਿਲਕੁਲ ਖਤਮ ਹੋ ਜਾਏਗੀ ਤੇ ਨੈਚੁਰਲੀ ਅੰਦਰੂਨੀ ਤੌਰ ਤੇ ਸਾਡਾ ਫੇਸ ਜਿਹੜਾ ਮੋਇਸਚਰਾਈਜ਼ ਹੋ ਜਾਏਗਾ, ਅੰਦਰੂਨੀ ਤੌਰ ਤੇ ਜਿਹੜੀ ਉਹਦੀ ਆ ਨੈਚੁਰਲ ਬਿਊਟੀ ਆ ਉਹ ਸਾਹਮਣੇ ਉੱਭਰ ਕੇ ਆਵੇਗੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰੀਕੇ ਦੀ ਲੱਗੀ। ਤੇ ਹੁਣ ਮੈਨੂੰ ਜਿਹੜੀ ਆ ਉਹ ਜਲਦੀ ਸੀਗੀ ਕਿਉਂਕਿ ਅਸੀਂ ਵੀ ਕਿਸੇ ਫੰਕਸ਼ਨ ਤੇ ਜਾਣਾ ਸੀਗਾ। ਤੇ ਇਸ ਤੋਂ ਪਹਿਲਾਂ ਮੈਨੂੰ ਇੱਕ ਦੋ ਕਮੈਂਟ ਆਏ ਜਿਨ੍ਹਾਂ ਨੇ ਇਹ ਪੁੱਛਿਆ ਕਿ ਉਹਨਾਂ ਦੇ ਫੇਸ ਤੇ ਕਾਫੀ ਡਲਨੈਸ ਹੋ ਗਈ ਆ, ਉਹਨਾਂ ਦਾ ਫੇਸ ਕਾਫੀ ਡਰਾਈ ਆ, ਪਲੱਸ ਉਹਨਾਂ ਦੇ ਫੇਸ ਦੇ ਉੱਤੇ ਜਿਹੜੀਆਂ ਵਾ ਉਹ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ। ਤਾਂ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਜਲਦੀ ਤੋਂ ਜਲਦੀ ਇਹ ਵੀਡੀਓ ਸ਼ੇਅਰ ਕਰਾਂ। ਇਹਦੇ ਵਾਸਤੇ ਸਿਰਫ ਸਾਨੂੰ ਰੋਜ਼ ਰਾਤ ਨੂੰ ਥੋੜ੍ਹੀ ਜਿਹੀ ਬਸ 2-4 ਮਿੰਟ ਆਪਣੇ ਫੇਸ ਦੀ ਐਕਸਟਰਾ ਕੇਅਰ ਕਰਨ ਦੀ ਲੋੜ ਆ। ਤੇ ਰਾਤ ਦੇ ਟਾਈਮ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਦਿਨ ਦੇ ਟਾਈਮ ਨਹੀਂ ਕਰਨੀ। ਜਦੋਂ ਤੁਸੀਂ ਰਾਤ ਨੂੰ ਸੌਣਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਨਾਰਮਲ ਪਾਣੀ ਦੇ ਨਾਲ ਕਿਸੇ ਵੀ ਫੇਸ ਵਾਸ਼ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ, ਉਸਨੂੰ ਨਾਰਮਲ ਪਾਣੀ ਦੇ ਨਾਲ, ਕਿਸੇ ਵੀ ਫੇਸ ਵਾਸ਼ ਦੇ ਨਾਲ ਜਿਹੜਾ ਤੁਸੀਂ ਸਾਫ਼ ਕਰਕੇ ਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਸੌਣਾ ਹੈ ਉਸ ਤੋਂ 10 ਮਿੰਟ ਪਹਿਲਾਂ ਇਹ ਜਿਹੜਾ ਜਿਹੜਾ ਵਾ ਨਾਈਟ ਫੇਸ਼ੀਅਲ ਤੁਸੀਂ ਐਜ਼ ਏ ਨਾਈਟ ਫੇਸ਼ੀਅਲ ਤੁਸੀਂ ਕਰਨਾ ਹੈ। ਇਹਦੇ ਵਾਸਤੇ ਕੋਈ ਵੀ ਮਾਰਕੀਟ ਬੇਸ ਕਰੀਮ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਹਰ ਇੱਕ ਲੇਡੀਜ਼ ਦੇ ਡਰੈਸਿੰਗ ਟੇਬਲ ਦੇ ਉੱਤੇ ਇਹ ਚੀਜ਼ਾਂ ਮੌਜੂਦ ਹੁੰਦੀਆਂ ਨੇ ਜਿਹੜੀਆਂ ਤੁਸੀਂ ਯੂਜ਼ ਕਰਨੀਆਂ। ਜਸਟ ਇੱਕ ਦੋ ਇਨਗਰੀਡੀਐਂਟ ਦੇ ਨਾਲ ਹੀ ਤੁਹਾਡਾ ਜਿਹੜਾ ਫੇਸ ਵਾ ਇੱਕਦਮ ਜਿਹੜਾ ਵਾ, ਜਿਨ੍ਹਾਂ ਦੀ ਸਕਿਨ ਜਿਹੜੀ ਆ ਉਹ ਢਿੱਲੀ ਹੋ ਗਈ ਆ, ਤੁਹਾਡੀ ਸਕਿਨ ਲਟਕ ਗਈ ਆ, ਜਾਂ ਤੁਹਾਡੇ ਫੇਸ ਤੇ ਰਿੰਕਲ ਪੈਣੇ ਸ਼ੁਰੂ ਹੋ ਗਏ ਆ, ਜਾਂ ਤੁਹਾਡੇ ਫੇਸ ਤੇ ਬਹੁਤ ਜ਼ਿਆਦਾ ਡਰਾਈਨੈਸ ਵਾ, ਤੁਹਾਡੇ ਫੇਸ ਤੇ ਟੈਨਿੰਗ ਆ ਗਈ ਆ, ਇਹਨਾਂ ਸਾਰੀਆਂ ਪ੍ਰੋਬਲਮ ਦਾ ਸੋਲਿਊਸ਼ਨ ਇੱਕ ਚੀਜ਼ ਦੇ ਵਿੱਚ ਆ, ਉਹ ਹੈ ਇਹ ਜਿਹੜਾ ਨਾਈਟ ਫੇਸ਼ੀਅਲ, ਜਿਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਤਿਆਰ ਕਰਾਂਗੇ। ਇਹਦੇ ਵਾਸਤੇ ਜਸਟ ਅਸੀਂ ਇਨਸਟੈਂਟ ਉਸੇ ਟਾਈਮ ਤੇ ਇਹ ਚੀਜ਼ ਤਿਆਰ ਕਰਾਂਗੇ। ਉਹਦੇ ਵਾਸਤੇ ਸਭ ਤੋਂ ਮੇਨ ਚੀਜ਼ ਆ ਇਹ ਵਿਟਾਮਿਨ ਈ ਦੇ ਕੈਪਸੂਲ। ਜਿਹੜੇ ਵਿਟਾਮਿਨ ਈ ਦੇ ਕੈਪਸੂਲ ਵਾ ਉਹ ਜਿਹੜੇ ਆ ਉਹ ਗ੍ਰੀਨ ਕਲਰ ਦੇ ਵੀ ਹੁੰਦੇ ਆ ਤੇ ਮੇਰੇ ਕੋਲ ਇਹ ਗੋਲਡਨ ਕਲਰ ਵਾਲੇ ਨੇ, ਮੈਂ ਇਕੱਠੇ ਇਹ ਡੱਬੀ ਦੇ ਵਿੱਚੋਂ ਲੈ ਕੇ ਰੱਖੇ ਆ ਤੇ ਇਹ ਮੈਡੀਕਲ ਤੋਂ ਵੀ ਮਿਲ ਜਾਂਦੇ ਨੇ। ਤੇ ਤੁਸੀਂ ਇੱਕ ਵਿਟਾਮਿਨ ਈ ਦਾ ਕੈਪਸੂਲ ਇੱਕ ਟਾਈਮ ਲਈ ਯੂਜ਼ ਕਰਨਾ ਹੈ। ਤੇ ਕੀ ਕਰਨਾ ਹੈ, ਵਿਟਾਮਿਨ ਈ ਦਾ ਕੈਪਸੂਲ ਲੈ ਲੈਣਾ ਹੈ ਤੇ ਉਹਨੂੰ ਆਪਣੇ ਹੱਥ ਤੇ, ਹੱਥ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ, ਹੱਥ ਤੇ ਹੀ ਮੈਂ ਇਹ ਵਿਟਾਮਿਨ ਈ ਦਾ ਕੈਪਸੂਲ ਐਡ ਕਰ ਲਿਆ। ਤੇ ਇਹ ਆ ਜੀ aloe vera gel. Aloe vera gel ਜਿਹੜੀ ਹੈ ਸਾਡੇ ਫੇਸ ਦੇ ਉੱਤੇ ਬ੍ਰਾਈਟਨੈਸ ਲਿਆਉਣ ਵਿੱਚ ਬਹੁਤ ਕੰਮ ਕਰਦੀ ਹੈ। ਜਸਟ ਹਲਕੀ ਜਿਹੀ, ਥੋੜ੍ਹੀ ਜਿਹੀ, ਬਿਲਕੁਲ ਚਮਚ ਦਾ ਚੌਥਾ ਹਿੱਸਾ ਇਹ ਜਿਹੜੀ ਐਲੋਵੇਰਾ ਜੈਲ ਐਡ ਕਰ ਲਈ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਕਸ ਅਪ ਕਰ ਲੈਣਾ ਹੈ। ਕਿਸੇ ਬਾਉਲ ਵਗੈਰਾ ਵਿੱਚ ਪਾਉਣ ਦੀ ਜ਼ਰੂਰਤ ਨਹੀਂ, ਜੇ ਅਸੀਂ ਬਾਉਲ ਵਿੱਚ ਕਿਸੇ 'ਚ ਪਾਵਾਂਗੇ, ਇੰਨਾ ਕੁ ਮਟੀਰੀਅਲ ਤਾਂ ਬਾਉਲ ਦੇ ਨਾਲ ਹੀ ਲੱਗ ਜਾਵੇਗਾ। ਤੇ ਹੁਣ ਇਹਦੇ ਵਿੱਚ ਅਸੀਂ ਦੋ ਤੋਂ ਤਿੰਨ ਡਰੋਪਸ ਜਿਹੜੀਆਂ ਇਹ ਕੋਕੋਨਟ ਆਇਲ ਤੁਸੀਂ ਐਡ ਕਰ ਸਕਦੇ ਹੋ, ਬਟ ਮੈਂ ਇਹ ਜਿਹੜਾ ਵਾ ਬਦਾਮਾਂ ਦਾ ਤੇਲ ਲਿਆ ਹੈ। ਕੋਕੋਨਟ ਆਇਲ ਹੁਣ ਸਰਦੀਆਂ ਜਿਹੀਆਂ ਕਰਕੇ ਅਜੇ ਤਿੰਨ ਚਾਰ ਡਰੋਪਸ ਪਾ ਲਈਆਂ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਅਪ ਕਰ ਲੈਣਾ ਹੈ। ਤੇ ਇਹ ਮਿਕਸ ਅਪ ਕਰਕੇ ਇੱਕ ਕਰੀਮੀ ਜਿਹਾ ਬੇਸ ਬਣ ਜਾਂਦਾ ਹੈ। ਇਹ ਦੇਖੋ, ਇਸ ਤਰੀਕੇ ਦਾ ਕਰੀਮ ਬੇਸ ਜਿਹਾ ਬਣ ਜਾਂਦਾ ਹੈ। ਤੇ ਇਹਨੂੰ ਤੁਸੀਂ ਆਪਣੇ ਫੇਸ ਤੇ ਲਗਾ ਲੈਣਾ ਹੈ ਇਸ ਤਰੀਕੇ ਦੇ ਨਾਲ। ਫੇਸ ਆਪਣੇ ਨੂੰ ਵਾਸ਼ ਕਰ ਲਿਓ, ਫਿਰ ਤੁਸੀਂ ਲਗਾਉਣਾ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਦੀ ਮਸਾਜ ਕਰਨੀ ਹੈ, ਆਪਣੇ ਫੋਰਹੈਡ ਦੀ ਮਸਾਜ ਕਰਨੀ ਹੈ। ਤੇ ਮੈਂ ਬਾਰ-ਬਾਰ ਤੁਹਾਨੂੰ ਦੱਸਿਆ ਕਿ ਜਿਨ੍ਹਾਂ ਦੇ ਆਈਬ੍ਰੋ ਜਿਹੜੇ ਨੀਚੇ ਨੂੰ ਹੋ ਜਾਂਦੇ ਨੇ, ਉਹ ਆਈਬ੍ਰੋ ਦੀ ਵੀ ਆਪਣੇ ਦੀ ਮਸਾਜ ਕਰੋ ਇਸ ਤਰੀਕੇ ਦੇ ਨਾਲ, ਆਈਬ੍ਰੋਜ਼ ਵੀ ਅਪਲਿਫਟ ਹੋ ਜਾਂਦੇ ਨੇ। ਜਿਨ੍ਹਾਂ ਦੇ ਫੋਰਹੈਡ ਤੇ ਫਾਈਨ ਲਾਈਨ ਪੈਣੀਆਂ, ਇੱਥੇ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਫੋਰਹੈਡ ਦੀ ਮਸਾਜ ਵੀ ਕਰਨ। ਇੱਥੇ ਆਈਜ਼ ਦੇ ਕੋਲ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਇੱਥੇ ਮਸਾਜ ਕਰਨ। ਇੱਥੋਂ ਬਾਹਰ ਵੱਲ ਨੂੰ, ਜਿਨ੍ਹਾਂ ਦੇ ਇੱਥੇ ਡਾਰਕ ਸਰਕਲ ਪੈਣੇ ਸ਼ੁਰੂ ਹੋ ਜਾਂਦੇ ਨੇ। ਨੀਚੇ ਤੋਂ ਤੁਸੀਂ ਉੱਪਰ ਵੱਲ ਨੂੰ ਕਰਨੇ। ਇਹਨਾਂ ਚੀਜ਼ਾਂ ਦੇ ਨਾਲ ਇਸ ਤਰੀਕੇ ਨਾਲ ਤੁਹਾਡੀ ਜਿਹੜੀ ਹੈ ਫੇਸ ਦੀ ਸ਼ੇਪ ਜਿਹੜੀ ਆ ਉਹ ਮੇਨਟੇਨ ਰਹਿੰਦੀ ਹੈ। ਬਿਲਕੁਲ ਸੌਫਟ ਹੱਥਾਂ ਨਾਲ, ਪੋਲੇ ਪੋਲੇ ਹੱਥਾਂ ਨਾਲ ਤੁਸੀਂ ਮਸਾਜ ਕਰਨੀ ਹੈ। ਮੈਂ ਤੁਹਾਨੂੰ ਵੀਡੀਓ ਦੇਣੀ ਸੀਗੀ, ਇਸ ਕਰਕੇ ਮੈਂ ਜਿਹੜਾ ਇਹ ਡੇ ਟਾਈਮ ਕਰ ਰਹੀ ਹਾਂ। ਤੁਸੀਂ ਡੇ ਟਾਈਮ ਨਹੀਂ ਕਰਨਾ, ਤੁਸੀਂ ਰਾਤ ਨੂੰ ਕਰਨਾ ਹੈ, ਕਿਉਂਕਿ ਇਹ ਮਸਾਜ ਕਰਕੇ ਫਿਰ ਅਸੀਂ ਬਾਹਰ ਧੁੱਪ ਵਿੱਚ ਨਹੀਂ ਜਾਣਾ ਹੈਗਾ।
2 ਤੋਂ 3 ਮਿੰਟ ਇਹ ਤੁਸੀਂ ਮਸਾਜ ਕਰਨੀ ਆ। ਤੇ ਜਿਹੜੇ ਫੇਸ਼ੀਅਲ ਸਟੈਪ ਆ, ਉਹ ਹਰ ਕਿਸੇ ਨੂੰ ਪਤਾ ਹੁੰਦੇ ਨੇ, ਤੇ ਇਹ ਤੁਸੀਂ ਸਟੈਪ ਕਰਨੇ ਨੇ। ਤੇ ਇਸ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਪਾਣੀ ਨਾਲ ਵਾਸ਼ ਬਿਲਕੁਲ ਨਹੀਂ ਕਰਨਾ ਹੈਗਾ। ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਬਾਅਦ ਵਿੱਚ ਜਿਹੜਾ ਸੌਂ ਜਾਣਾ ਹੈ, ਤੇ ਇਹਦੇ ਨਾਲ ਤੁਹਾਡੇ ਫੇਸ ਨੂੰ ਰੈਸਟ ਮਿਲਦੀ ਹੈ, ਤੁਹਾਡੀ ਬਾਡੀ ਨੂੰ ਰੈਸਟ ਮਿਲਦੀ ਹੈ। ਤੇ ਇਹ ਜਿਹੜੀ ਤੁਸੀਂ ਮਸਾਜ ਕੀਤੀ ਹੁੰਦੀ ਆ, ਜਿਹੜਾ ਤੁਸੀਂ ਆਇਲ ਲਗਾਇਆ, ਐਲੋਵੇਰਾ ਜੈਲ ਲਗਾਈ ਆ, ਵਿਟਾਮਿਨ ਈ ਦਾ ਕੈਪਸੂਲ ਜਿਹੜਾ ਤੁਸੀਂ ਲਗਾਇਆ, ਇਹ ਤੁਹਾਡੇ ਪੋਰਸ ਦੇ ਅੰਦਰ ਤੱਕ, ਅੰਦਰੂਨੀ ਲੇਅਰ ਤੱਕ ਇਹ ਜਾਂਦਾ ਨੇ ਤੇ ਅੰਦਰੋਂ ਤੁਹਾਨੂੰ ਜਿਹੜਾ ਵਾ ਉਹ ਤੁਹਾਡੀ ਸਕਿਨ ਜਿਹੜੀ ਆ ਉਹਨੂੰ ਡੀਪਲੀ ਮੋਇਸਚਰਾਈਜ਼ ਕਰਦੇ ਨੇ। ਤੇ ਜਿਹੜੀ ਆ ਸਾਰੀ ਇਹ ਮੋਇਸਚਰ ਵਾ ਪੂਰੀ ਓਵਰਨਾਈਟ ਜਿਹੜਾ ਵਾ ਤੁਹਾਡੀ ਸਕਿਨ ਦੇ ਵਿੱਚ ਰਚ ਜਾਂਦਾ ਹੈ ਤੇ ਤੁਹਾਡੀ ਸਕਿਨ ਅੰਦਰੋਂ ਮੋਇਸਚਰਾਈਜ਼ ਹੋ ਜਾਂਦੀ ਹੈ। ਤੇ ਇਹ ਚੀਜ਼ ਤੁਸੀਂ ਕਰਕੇ ਤਾਂ ਦੇਖਿਓ, 1 ਵੀਕ ਤੁਸੀਂ ਕਰੋਗੇ ਤਾਂ ਤੁਹਾਡਾ ਫੇਸ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਐਨ ਜਿਹੜਾ ਚੰਦਰਮੇ ਦੀ ਤਰ੍ਹਾਂ, ਚੰਨ ਦੀ ਤਰ੍ਹਾਂ ਲਸ਼ ਲਸ਼ ਕਰੇਗਾ। ਤੇ ਕੋਈ ਵੀ ਕਰੀਮ ਤੁਸੀਂ ਨਾ ਲਗਾਓਗੇ, ਤੁਹਾਡਾ ਫੇਸ ਜਿਹੜਾ ਤਾਂ ਵੀ ਚਮਕਦਾ ਰਹੇਗਾ, ਕਦੀ ਵੀ ਤੁਹਾਡੇ ਫੇਸ ਤੇ ਡਰਾਈਨੈਸ ਨਹੀਂ ਆਵੇਗੀ। ਜਿੰਨੇ ਵੀ ਤੁਹਾਡੇ ਫੇਸ ਦੇ ਉੱਤੇ ਵਾਈਟ ਸਪੋਟ ਆ ਜਾਂਦੇ ਨੇ, ਚਟਾਕ ਪੈ ਜਾਂਦੇ ਨੇ, ਜਾਂ ਤੁਹਾਡੀ ਸਕਿਨ ਖੁਰਦਰੀ ਹੋ ਜਾਂਦੀ ਆ, ਟੈਨਿੰਗ ਆ ਤੇ ਡੈੱਡ ਸਕਿਨ ਹੋ ਜਾਂਦੀ ਆ, ਸਾਰੀ ਰਿਮੂਵ ਹੋ ਜਾਵੇਗੀ। ਤੁਹਾਡੇ ਫੇਸ ਤੇ ਪਿੰਪਲ ਵਗੈਰਾ ਵੀ ਨਹੀਂ ਆਵਣਗੇ। ਤੇ ਜਦੋਂ ਤੁਸੀਂ ਸਵੇਰੇ ਉੱਠਣਾ ਹੈ, ਫਿਰ ਤੁਸੀਂ ਆਪਣੇ ਫੇਸ ਨੂੰ ਨਾਰਮਲ ਪਾਣੀ ਦੇ ਨਾਲ ਵਾਸ਼ ਕਰਨਾ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਸੌਫਟਨੈਸ ਦੇਖਿਓ, ਤੁਹਾਡਾ ਫੇਸ, ਤੁਹਾਡੀ ਸਕਿਨ ਕਿੰਨੀ ਸੌਫਟ ਹੋ ਜਾਂਦੀ ਹੈ। ਜਿਸ ਤਰ੍ਹਾਂ ਬੇਬੀ ਦਾ, ਬੱਚਿਆਂ ਦਾ ਜਿਹੜੀ ਸਕਿਨ ਹੁੰਦੀ ਹੈ, ਬਿਲਕੁਲ ਸੌਫਟ, ਬੇਬੀ ਸੌਫਟ ਸਕਿਨ ਹੋ ਜਾਂਦੀ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।